ਮੇਰੀ ਇੱਜ਼ਤ ਰੱਖ ਲਈ ਤੂੰ ਇੱਕ ਛੱਕਾ ਲਾ ਕੇ, ਘੱਟੋ ਘੱਟ ਹੋਰ ਇੱਕ ਛੱਕਾ ਲਾ, ਫਿਰ ਟੌਰ ਬਣਨੀ ਆਪਣੀ।
ਕਰਨੈਲ।
ਵਾਹ ਬਈ ਵਾਹ, ਪੂਰਾ ਹੀ ਯਾਰ ਮਾਨ ਸਾਰਾ।
ਓਏ ਆਪਾਂ ਜਿੱਤ ਗਏ।
ਛੱਕੇ ਨਾਲ ਸ਼ੁਰੂਆਤ ਕਰੀ ਹੈ ਜੀ ਮਾਨ ਨੇ। ਟੈਂ ਟੈਂ ਟੈਂ। ਖਤਰਨਾਕ ਪਲੇਅਰ ਹੈ ਜੀ ਇਹ ਆਦਨੀਆਂ ਦਾ, ਬਹੁਤ ਤਕੜਾ, ਵੱਡਾ ਹੋ ਕੇ ਬਹੁਤ ਨਾਂ ਉੱਚਾ ਕਰੂ ਪਿੰਡ ਆਦਨੀਆਂ ਦਾ। ਬੈਟਿੰਗ ਵੀ ਤਕੜੀ ਹੈ, ਬੋਲਿੰਗ ਵੀ ਤਕੜੀ ਹੈ। ਥੋੜਾ ਪੰਪ ਚ ਆ ਗਈ, ਚਲੋ ਕੋਈ ਗੱਲ ਨਹੀਂ।
Birthday to you. Birthday to you. Birthday to you. Birthday. Birthday to you. Birthday.
ਇੱਧਰ ਵੀ ਰਾਇ ਕਰ ਰਹੇ ਦੋਨੇ ਜਾਣੀਆਂ। ਟੈਂ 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 ਟੈਂ। ਮੈਨੂੰ ਵੀ ਦੱਸ ਦਿਓ ਕੀ ਗੱਲ ਕਰੀ ਜਾਂਦੇ ਹੋ। ਹੈ ਨਹੀਂ, ਦੱਸ ਦਿਓ ਯਾਰ, ਦੱਸ ਦਿਓ। ਕੁਝ ਕੁਝ ਕੁਝ। ਇਸ ਗੱਡੀ ਤੇ ਬਹੁਤ ਜ਼ਿਆਦਾ ਸਫ਼ਰ ਤੈਅ ਕੀਤਾ ਸੀ, ਬਹੁਤ ਜ਼ਿਆਦਾ, ਤੇ ਇਸ ਗੱਡੀ ਨੇ ਕਿੱਸਾ ਵੀ ਜੁੜਿਆ ਹੋਇਆ ਬਹੁਤ ਵਧੀਆ। ਉਦਣ ਜਿਹੜਾ match ਵਿੱਚ ਰਹਿ ਗਿਆ ਸੀ, ਹੁਣ ਦੂਰੀ ਸਟਾਰਟ ਕਰ ਰਹੇ ਆ ਮੁੰਡੇ। ਜਾਣਾ ਛੱਡ ਕੇ ਤੂੰ ਮੈਨੂੰ, ਛੱਡ ਕੇ ਜਾਣਾ ਮੈਨੂੰ ਤੂੰ। ਲਓ ਜੀ, ਇੱਧਰ ਬੁਮਰਾ ਜੀ ਸਾਡੇ ਆਦਨੀਆਂ ਦੇ। ਓ ਹੋ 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 ਹੋ, ਘਰ ਦਾ ਭੇਤੀ ਲੰਕਾ ਢਾਏ, ਉਹ ਗੱਲ ਹੈ, ਉਹਨੂੰ ਉਹਦੇ ਗੇਂਦਾਂ ਦਾ ਪੂਰਾ ਤਜਰਬਾ ਹੈ। ਹੈਲੋ, ਕਿਵੇਂ ਹੋ? ਅੱਜ ਫਿਰ ਅਸੀਂ ਆਏ ਹਾਂ ਜੀ birthday ਤੇ। ਕਿੱਥੇ ਆਏ ਆਪਾਂ? birthday ਤੇ। ਛੋਟੀ ਭੈਣ ਦਾ birthday ਅੱਜ। ਹੈਪੀ birthday ਜੀਵਨ, ਜੀਵਨ ਸੰਗਤੀ ਵਾਲਾ ਹੈਪੀ birthday. ਹਾਂਜੀ, ਲੈਟ ਲੂਟ ਛੱਡੋ, ਮੜਾ ਹਨੇਰਾ ਕਰ ਰੱਖਿਆ। ਤਿਆਰੀ ਹੈ birthday ਦੀ? Very good. ਹੋਰ ਜੀ, ਤਕੜੇ ਹੋ? ਸੰਗਦੇ ਵਾਲੇ ਨੌਜਵਾਨ ਆ ਖੜਾ ਇੱਕ ਨਾ ਉਦੋਂ ਵਾਲਾ birthday ਬੁਆਏ। ਹੋਰ ਫਿਰ ਠੀਕ ਹੋ?
ਮੁੱਛਾਂ ਕਰਕੇ ਖਾ।
ਸਹੀ ਗੱਲ ਹੈ। ਹਾਂਜੀ, ਪਹੁੰਚ ਕੇ ਟਾਈਮ ਨਾਲ? ਤੁਹਾਡੇ ਦੂਜੇ ਬੇਲੀ ਨਹੀਂ ਪਹੁੰਚੇ ਕਿ ਨਾਨਕੀ ਗਏ ਵੇ?
ਨਾਨਕੀ ਗਏ ਵੇ।
ਅੱਛਾ, ਅੱਧੇ ਬੰਦੇ ਐਬਸੈਂਟ ਰਹਿਣਗੇ ਅੱਜ birthday ਤੇ ਨਾ। ਲਓ ਵੀ, ਤਿਆਰੀਆਂ ਸ਼ਿਆਰੀਆਂ ਹੋ ਚੁੱਕੀਆਂ ਨੇ birthday ਦੀਆਂ। ਹਾਂ ਬਈ, ਉਦੋਂ ਤੇਰਾ match ਰਹਿ ਗਿਆ, ਅੱਜ ਕਰਾਉਣੇ ਚੰਗਾ, ਠੀਕ ਹੈ, ਚੱਲ ਠੀਕ ਹੈ।
Birthday to you. Birthday to you. Birthday to you. Birthday to you.
Birthday to you. Birthday to you.
ਅੱਜ ਕੇਸ ਕਰੂੰਗਾ ਵੀਡੀਓ ਤੇ ਮੇਰੀ ਕੁੜੀ ਨੂੰ ਇੱਥੋਂ ਆਇਆ। ਆਈ ਸੀ ਪਤਾ ਨਹੀਂ ਕਿੰਨੀ ਧਾਰਾ ਦੇ ਤਹਿਤ ਮੇਰੀ ਕੁੜੀ ਦੀ video ਨਹੀਂ ਬਣਾਉਂਦਾ, ਤੂੰ ਉਹਦੇ ਪਿੱਛੇ ਬਣਾ। ਅਸੀਂ ਵੀਡੀਓ ਦੀ ਕਮਿਸ਼ਨ ਅੱਜ ਹੈ ਕਰਾਂ। ਆ ਨਹੀਂ ਆਇਆ ਚੂ। ਚਲੋ ਐਂ ਕਰੋ, ਕਲੈਪਿੰਗ ਕਰ ਦੋ, ਕੇਕ ਆ ਗਿਆ।
ਕਲੈਪਿੰਗ ਕਰ ਦੋ।
ਦੇਣਾ ਕਲੈਪਿੰਗ।
ਹਾਂ ਗੁਰਨਵਾਜ, ਹਾਂਜੀ ਗੁਰਨਵਾਜ, ਤੁਹਾਡਾ birthday ਕਦੋਂ ਹੈ? ਹੈ ਛੇ ਜੂਨ ਲੰਘ ਗਿਆ ਫਿਰ ਤਾਂ ਨਾ। ਤੁਹਾਡਾ ਕਦੋਂ ਹੈ? ਤੁਹਾਡਾ ਵੀ ਲੰਘ ਗਿਆ ਨਾ। ਤੇ ਕਰ ਰਹੇ ਹੋ ਹੁਣ ਤੁਹਾਡੀ ਫਰੈਂਡ ਦਾ birthday ਅੱਜ enjoy. ਸੰਗਦੇ ਵਾਲਾ ਤੁਸੀਂ ਕੈਮਰੇ ਅੱਗੇ ਨਾ। ਔਰ ਇੱਧਰ ਵੀ ਇੰਪੋਰਟੈਂਟ ਡਿਸਕਸ਼ਨ ਹੋ ਰਹੀ ਹੈ। ਹਾਂਜੀ, ਕੀ ਹਾਲ ਨੇ?
ਵਧੀਆ ਬਈ।
ਵਧੀਆ ਚੱਲਦੀ ਪੜ੍ਹਾਈ ਪੜ੍ਹਾਈ?
ਬਸ ਕੇਰਾਂ ਤਾਂ ਛੁੱਟੀਆਂ।
ਕਿੰਨੇ ਚਿਰ ਦੀਆਂ?
ਬਸ ਹੁਣ ਤਾਂ ਯੂਨੀਵਰਸਿਟੀ ਲੱਗਣਾ ਬਈ ਇਹ ਤੋਂ ਬਾਅਦ।
ਇਧਰ ਵੀ ਰਾਇ ਕਰ ਰਹੇ ਦੋਨੇ ਜਾਣੀਆਂ। ਟੈਂ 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 ਟਣ ਟਣ। ਮੈਨੂੰ ਵੀ ਦੱਸ ਦਿਓ ਕੀ ਗੱਲ ਕਰੀ ਜਾਂਦੇ ਹੋ। ਹੈ ਨਹੀਂ, ਦੱਸ ਦਿਓ ਯਾਰ, ਦੱਸ ਦਿਓ, ਦੱਸ ਦਿਓ ਯਾਰ, ਦੱਸ ਦਿਓ। ਇਧਰ ਖੇਡਣ ਵੀ ਲੱਗ ਗਏ ਤੁਸੀਂ, ਵੈਰੀ ਗੁੱਡ। ਆਇਸ਼ ਵੀਰ, ਕਿੰਨੀ ਛੁੱਟੀਆਂ ਤੈਨੂੰ ਫਿਰ?
ਤੇ ਦਸ ਬਾਰਾਂ
ਦਸ ਬਾਰਾਂ ਰਹਿ ਗਈਆਂ। ਨਾਨਕੀ ਜਾਣਾ ਤੂੰ?
ਜਾ।
ਜਾ ਆ? ਕਿੰਨਾ ਦਿਨ ਲਾਇਆ?
ਗਿਆਰਾਂ।
ਹੈ?
ਗਿਆਰਾਂ।
ਗਿਆਰਾਂ ਦਿਨ। ਸੰਗ ਦਾ ਵਾਲਾ ਯਾਰ ਨਾ ਇਹ। ਜਾ ਯਾਰ, ਮਾੜਾ ਕਰੜਾ ਰਿਹਾ ਕਰ ਯਾਰ। ਇੰਨਾ ਸੋਹਣਾ ਸੁਨੱਖਾ ਨੌਜਵਾਨ ਹੈ ਕਿ ਨਹੀਂ ਵੀ? ਸੰਗਿਆ ਨਾ ਕਰ, ਕੁਛ ਨਹੀਂ ਹੁੰਦਾ। ਲਓ ਜੀ, ਤੂੰ ਕਰਕੇ ਗੋਲ ਗੋਲ ਕੀ ਆਉਂਦਾ ਖੇਡਣਾ ਕਰ ਫਿਰ। ਉਦੋਂ ਦਾ cricket ਦਾ match ਵਿੱਚ ਰਹਿ ਗਿਆ, ਹੱਦ ਲਾਉਣੀ ਸ਼ਰਤ ਸਾਦਾ ਨੂੰ ਕਿੱਥੇ ਤੇ ਗੇਂਦ ਵੀ ਹੈਗੀ ਹੈ। ਮਾਨ ਸਾਹਿਬ, ਕੀ ਹਾਲ ਹੈ?
ਵਧੀਆ।
ਪਨਵੀਰ ਸਿੰਘ ਮਾਨ, ਅੱਜ ਲੱਗੇ match. ਆ ਖੜੀ ਹੈ ਜੀ ਜ਼ੀਰੋ ਚਾਰ ਸੌ ਤਿੰਨ। ਇਸ ਗੱਡੀ ਨਾਲ ਸਾਡੀਆਂ ਬਹੁਤ ਯਾਦਾਂ ਜੁੜੀਆਂ ਹੈ। ਉਦੋਂ ਮੈਂ ਇਹਦਾ ਕਿ ਜਿੱਡਾ ਹੋਊਂਗਾ ਜਦੋਂ ਇਸ ਗੱਡੀ ਚੜ੍ਹਨ ਲੱਗ ਗਏ ਸੀ ਅਸੀਂ। ਇਹ ਹੈਗਾ ਜੀ ਫਰੀਦਕੋਟ ਦਾ ਨੰਬਰ ਪੀ ਵੀ ਜ਼ੀਰੋ ਚਾਰ ਈ ਜ਼ੀਰੋ ਚਾਰ ਸੌ ਤਿੰਨ। ਤੇ ਇਸ ਗੱਡੀ ਤੇ ਅਸੀਂ ਮਨਪ੍ਰੀਤ, ਸੁਖਪ੍ਰੀਤ ਵਰਗਿਆਂ ਨੂੰ ਲੈਣ ਜਾਂਦੇ ਸੀ ਜਦੋਂ ਹੋਸਟਲ ਪੜ੍ਹਦੇ ਹੁੰਦੇ ਸੀ। ਇਸ ਗੱਡੀ ਤੇ ਬਹੁਤ ਜ਼ਿਆਦਾ ਸਫ਼ਰ ਤੈਅ ਕੀਤਾ ਸੀ, ਬਹੁਤ ਜ਼ਿਆਦਾ। ਤੇ ਇਸ ਗੱਡੀ ਨੇ ਕਿੱਸਾ ਵੀ ਜੁੜਿਆ ਹੋਇਆ ਬਹੁਤ ਵਧੀਆ, ਉਹ ਵੀ ਤੁਹਾਨੂੰ ਕਿਸੇ ਦਿਨ ਸੁਣਾਵਾਂਗੇ ਆਪਾਂ। ਉਦੋਂ ਜਿਹੜਾ match ਵਿੱਚ ਰਹਿ ਗਿਆ ਸੀ, ਹੁਣ ਦੂਰੀ ਸਟਾਰਟ ਕਰ ਰਹੇ ਆ ਮੁੰਡੇ, ਐਵੇਂ ਗੱਲ। ਪਰ ਪਤਾ ਕਹਾਣੀ ਕੀ ਹੈ, ਬਾਅਦ ਚ ਆਰਾਮ ਨਾਲ ਲੰਬਾ ਖੇਡ ਲਓ। ਪਹਿਲਾਂ ਤਾਂ ਵੀ ਤਿੰਨ ਤਿੰਨ ਓਵਰਾਂ ਦਾ ਕਰਾਓ, ਮੈਨੂੰ ਵਿਹਲਾ ਕਰੋ। ਤਿੰਨ ਤਿੰਨ ਗੇਂਦਾਂ ਦਾ, ਓਵਰਾਂ ਦਾ ਨਹੀਂ। ਕਿਹੜੇ ਕਿਹੜੇ ਆਊਗਾ ਦੱਸੋ? ਤਿੰਨ ਗੇਂਦਾਂ ਦਾ ਪਤਾ ਲੱਗ ਜੂ। ਮੈਂ ਆਖਿਆ ਸੀਗਾ ਵੀ ਮਾਨ ਬਹੁਤ ਹੁਸ਼ਿਆਰ ਹੈ ਤੇ ਬਾਕੀ ਵਾਲੇ ਦੀ ਹੈ ਨਹੀਂ ਹੁਸ਼ਿਆਰ। ਹੁਣ ਵੇਹਣੇ ਆ। ਚੱਲ, ਪਹਿਲਾਂ ਵਾਰੀ ਕਿਹਦੀ ਹੈ? ਚੱਲ ਵੀ ਖੜ ਵੀ, ਤਿੰਨ ਤਿੰਨ ਗੇਂਦਾਂ ਦਾ match ਹੀ ਇੱਕ ਵਾਰੀ, ਫਿਰ ਮੁੜ ਕੇ ਵੱਡਾ ਲਾ ਲਿਓ। ਚਲੋ, ਲੱਗ ਜੂ ਪਤਾ। ਚੱਲ ਚੱਲ ਮਾਨ ਯਾਰ, ਟਾਈਮ ਖਰਾਬ ਨਾ ਕਰੋ ਯਾਰ। ਇਹ ਸਕੋਰ ਹੈਗਾ ਕਿ ਨਹੀਂ ਇਹਦਾ? ਦੋ ਹੋ ਗਏ। ਛੱਕਾ, ਦਸ ਰਨ ਹੋ ਗਏ। ਚੱਲ ਅਗਲਾ ਹੋਵੇ ਦਵਾ ਦਵਾ। ਨਹੀਂ ਨਹੀਂ, ਇਹ ਆਪ ਖੇਡੂਗਾ। ਇਹਨੂੰ ਆਪਦਾ ਆਪ ਖੇਡਣ ਦੇ ਫੇਰ ਹੀ ਪਤਾ ਲੱਗੂ ਵੀ ਕਿੱਡਾ ਕੁ ਤਕੜਾ ਪਲੇਅਰ ਹੈ ਇਹ। ਨਹੀਂ ਯਾਰ, ਬਹੁਤ ਤਕੜਾ ਪਲੇਅਰ ਹੈ। ਨਹੀਂ ਨਹੀਂ, ਨੋ ਬਾਲ ਹੈ, ਨੋ ਬਾਲ, ਨੋ ਬਾਲ। ਚੱਲ ਦੋਰੀ ਹਰੀ। ਛੱਕਾ ਪੂਰਾ ਬਈ। ਟੈਂ ਟੈਂ ਟੈਂ। ਵਾਹ ਬਈ ਵਾਹ, ਮੇਰੀ ਇੱਜ਼ਤ ਰੱਖ ਲਈ ਤੂੰ ਇੱਕ ਛੱਕਾ ਲਾ ਕੇ। ਘੱਟੋ ਘੱਟ ਹੋਰ ਇੱਕ ਛੱਕਾ ਲਾ, ਫਿਰ ਟੌਰ ਬਣਨੀ ਆਪਣੀ। ਕਰਨੈਲ, ਵਾਹ ਬਈ ਵਾਹ।
ਓਏ ਆਪਾਂ ਜਿੱਤ ਗਏ ਪੂਰਾ ਹੀ ਯਾਰ ਮਾਨ, ਬਾਰਾਂ ਦੇ ਤੈਨੂੰ ਬਾਰਾਂ ਰਨ, ਪਹਿਲੇ ਨੰਬਰ ਤੇ ਚੱਲ ਰਿਹਾ ਮਾਨ। ਵੈਰੀ ਗੁੱਡ, ਇੱਜ਼ਤ ਮੇਰੀ ਬਚਾਈ ਲਈ। ਦੇਖਿਆ, ਪੂਰਾ ਭੈੜਾ ਪਲੇਅਰ ਹੈ। ਮੰਨਦੇ ਹੋ? ਕਿਵੇਂ ਹੁਣ ਖੇਡਦਾ ਨਹੀਂ? ਇੱਕ ਰਹਿ ਗਈ ਗੇਂਦ। ਇਹ ਦੋਨਾਂ ਦਾ ਹੀ ਸੀ ਬਸ। ਅੱਛਾ, ਦੂਜਾ ਮੈਚ ਲਾਉਣਾ, ਠੀਕ ਹੈ। ਚਲੋ ਵੀ ਮਾਨ ਜਿੱਤ ਗਿਆ ਤੇ ਤੇ ਦੋਨਾਂ ਦੇ ਵਿਚਾਲੇ ਮੈਚ ਸੀਗਾ। ਹੁਣ ਆਪ ਤਾਂ ਵੱਡਾ ਮੈਚ ਖੇਡਦੇ ਆ ਤੇ ਫਿਰ ਐਂ ਤਾਂ ਕੰਮ ਬਹੁਤ ਲੰਬਾ ਹੋ, ਜਿਹਨਾਂ ਨੂੰ ਖੇਡਣ ਦਿਓ, ਕਰਨ ਦਿਓ enjoy. ਤੇ ਤੁਸੀਂ ਵੀ ਅੱਜ ਦੀ video ਨੂੰ ਕਰੋ enjoy, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੜੀ ਮਿਹਨਤ ਲੱਗਦੀ ਹੈ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੂੰ ਜਾਣਾ ਨਾਨਕੀ ਕਦੋਂ? ਵਾਪਸੀ ਕਿਦਣ ਦੀ ਫਿਰ? ਵਾਪਸੀ ਕਿਦਣ? ਅੱਛਾ ਯਾਰ, ਜਾਣਾ ਛੱਡ ਕੇ ਤੂੰ ਮੈਨੂੰ? ਛੱਡ ਕੇ ਜਾਣਾ ਮੈਨੂੰ ਤੂੰ? ਮੀਤ, ਤੂੰ ਤਾਂ ਨਾਨਕੀ ਬਾਹਲਾ ਨੇੜੇ ਆਪਣੇ ਤਾਂ ਨਾ, ਖੇਤ ਵਾਂਗੂ ਹੀ ਆ। ਮੀਤ ਦੇ ਨਾਨਕੀ ਤਾਂ ਮੇਰੇ ਨਾਨਕੀ ਨਾਲ ਵੀ ਨੇੜੇ ਆ। ਬੁਮਰਾ ਜੀ ਸਾਡੇ ਆਦਨੀਆਂ ਦੇ। ਓ ਹੋ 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 ਹੋ, ਦੋਨੇ ਭਰਾ ਆਪਸ ਚ ਅਹ, ਜਿਹੜਾ ਖੇਡ ਰਹੇ ਆ, ਜਿਵੇਂ ਨਹੀਂ ਹਾਰਦਿਕ ਪਾਂਡਿਆ, ਦੂਜਾ ਕਿਹੜਾ ਉਹ ਉਹਦਾ ਭਰਾ ਕਨਾਲ ਪਾਂਡਿਆ, ਡਵੱਟੀ ਮਾਰ ਖੇਡਦੇ ਸੀ। ਆਈ ਇੱਧਰ ਆਪਣੇ ਮਾਨ ਸਾਹਿਬ, ਦੋਨੇ ਭਰਾ ਆਪਸ ਚ ਲੱਗੇ ਪਏ ਨੇ, ਪਨਵੀਰ ਸਿੰਘ ਮਾਨ ਤੇ ਮਾਨਵੀਰ ਸਿੰਘ ਮਾਨ। ਚਲੋ ਜੀ, ਆ ਜਾ। ਘਰ ਦਾ ਭੇਤੀ ਲੰਕਾ ਢਾਇਓ ਗੱਲ ਹੈ, ਉਹਨੂੰ ਉਹਦੇ ਗੇਂਦਾਂ ਦਾ ਪੂਰਾ ਤਜਰਬਾ ਹੈ। ਛੱਕਾ, ਛੱਕੇ ਨਾਲ ਸ਼ੁਰੂਆਤ ਕਰੀ ਹੈ ਜੀ ਮਾਨ ਨੇ। ਟੈਂ ਟੈਂ ਟੈਂ, ਖਤਰਨਾਕ ਪਲੇਅਰ ਹੈ ਜੀ ਇਹ ਆਦਨੀਆਂ ਦਾ, ਬਹੁਤ ਤਕੜਾ, ਵੱਡਾ ਹੋ ਕੇ ਬਹੁਤ ਨਾਂ ਉੱਚਾ ਕਰੂ ਪਿੰਡ ਆਦਨੀਆਂ ਦਾ। ਬੈਟਿੰਗ ਵੀ ਤਕੜੀ ਹੈ, ਬੋਲਿੰਗ ਵੀ ਤਕੜੀ ਹੈ। ਥੋੜਾ ਜਿਹਾ ਪੰਪ ਚ ਆ ਗਈ, ਚਲੋ ਕੋਈ ਗੱਲ ਨਹੀਂ। ਚੱਲ ਗੇਂਦ ਖੜਾ, ਕੁਛ ਨਹੀਂ ਹੁੰਦਾ। ਓਹੋ, ਚਲੋ ਕੋਈ ਨਹੀਂ, ਵਾਈਡ ਹੈ।